ਦੇ ਕੋਲ ਆਮ ਹੀ ਹੁੰਦੀ ਸੀ, ਜਦੋਂ ਟਾਈਮ ਲੱਗਣਾ ਬਾਣੀ ਪੜ੍ਹ ਲਈ, ਹੱਥ ਪੈਰ ਸਾਫ਼ ਕਰਕੇ ਫਿਰ ਅੱਗੇ ਚਾਲੇ ਪਾ ਦੇਣੇ। ਕਿਉਂਕਿ ਉਦੋਂ ਅੱਜ ਵਰਗੇ ਘਰ ਨਹੀਂ ਸੀ, ਅੱਜ ਵਰਗੀਆਂ ਰਿਹਾਇਸ਼ਾਂ ਨਹੀਂ ਸੀ ਹੈਗੀਆਂ, ਉਹ ਤੇ ਜੰਗਲਾਂ ਬੀਆਬਾਨਿਆਂ 'ਚ ਵਿਚਾਰੇ ਰਹਿੰਦੇ ਸੀ। ਪਰ ਇੱਕ ਕਮਾਲ ਦੀ ਗੱਲ ਸੀ, ਉਹਨਾਂ ਕੋਲ ਸਤਿਗੁਰ ਦੀ ਬਾਣੀ ਹੈਗੀ ਸੀ। ਉਹ ਪਿੱਠਾਂ ਨਾਲ ਪਿੱਠਾਂ ਜੋੜ ਕੇ ਵੀ ਉਹ ਦੁਸ਼ਮਣ ਦਾ ਮੁਕਾਬਲਾ ਕਰਨ ਦੀ ਤਾਕਤ ਰੱਖਦੇ ਸੀ। ਅੱਜ ਘਰਾਂ 'ਚ ਸਾਡੇ ਕੋਲ ਰਿਹਾਇਸ਼ ਕਮਾਲ ਦੀ ਆ, ਕੱਚਿਆਂ ਘਰਾਂ ਤੋਂ ਅਸੀਂ ਪੱਕਿਆਂ ਘਰਾਂ 'ਚ ਕੋਠੀਆਂ ਵਾਲੇ ਬਣ ਗਏ। ਪਰ ਅੱਜ ਕੋਈ ਟਾਵਾਂ ਘਰ ਆ ਜਿਹਦੇ ਘਰੋਂ ਤੁਹਾਨੂੰ ਬਾਣੀ ਦੀ ਕੋਈ ਪੋਥੀ, ਕੋਈ ਗੁਟਕਾ ਮਿਲ ਜਾਏ ਵੀ ਆਓ ਆਪਾਂ ਰਲ ਕੇ ਕੋਈ gurbani ਸਾਹਿਤ, ਕੋਈ ਪੁਸਤਕ ਪੜ੍ਹ ਕੇ ਵੇਖ ਲਈਏ। ਧਿਆਨ ਹੈ ਨਹੀਂ ਇੱਧਰ, ਰੁਚੀ ਹੈ ਨਹੀਂ। ਹੁਣ ਉੱਥੇ ਸ਼ਬਦ ਵਰਤਿਆ, ਜਿਨ ਜੀਉ ਦੀਆ ਸੋ ਰਿਜਕ ਅੰਬਰਾਵੈ, ਸਭ ਘਟ ਭੀਤਰ ਹਾਟ ਚਲਾਵੈ। ਘਟ ਕਹਿੰਦੇ ਹਿਰਦੇ ਨੂੰ, ਹਰ ਹਿਰਦੇ 'ਚ ਰੱਬ ਹੱਟ ਖੋਲ੍ਹ ਕੇ ਬੈਠਾ ਹੈ ਜੀ, ਸਟੋਰ ਖੋਲ੍ਹ ਕੇ ਬੈਠਾ। ਹੁਣ ਹਰ ਹਿਰਦੇ 'ਚ ਕਾਹਦਾ ਸਟੋਰ ਖੋਲ੍ਹਿਆ ਭਲਾ? ਜਿਹੜੇ ਜੇ ਤੇ ਰਿਜ਼ਕ ਤਨ ਦੇ ਦੀ ਗੱਲ ਹੋ ਰਹੀ ਹੈ, ਆਟਾ ਦਾਲ ਅੰਦਰੋਂ ਥੋੜ੍ਹਾ ਮਿਲਦਾ, ਆਟਾ ਦਾਲ ਤੇ ਬਾਹਰੋਂ ਲੈ ਕੇ ਆਉਂਦੇ ਆਪਾਂ। ਗੁੜ, ਸਬਜ਼ੀ, ਘਿਓ, ਜੋ ਵੀ ਆਪਣੇ ਜਿੰਨਾ ਵੀ ਸਾਡੇ ਤਨ ਦਾ ਰਿਜ਼ਕ ਹੈ ਬਾਹਰ ਪਿਆ ਵਾ। ਜਿਹੜਾ ਸਾਡੇ ਤਨ ਦਾ ਰਿਜ਼ਕ ਆ, ਪੈਦਾ ਕੋਈ ਕਰਦਾ, ਵੇਚਦਾ ਕੋਈ ਆ, ਕੱਟਦਾ ਕੋਈ ਆ, ਵੱਢਦਾ ਕੋਈ ਆ ਤੇ ਖਾਂਦੇ ਆਪਾਂ ਵਾਂ। ਪਰ ਜਿਹੜਾ ਮਨ ਦਾ ਰਿਜ਼ਕ ਆ ਨਾ ਗੁਰੂ ਕੇ ਪਿਆਰਿਓ, ਇਹ ਪਾਤਸ਼ਾਹ ਕਹਿੰਦੇ ਬੰਦਿਆ ਤੇਰੇ ਅੰਦਰ ਉਸ ਵਾਹਿਗੁਰੂ ਨੇ ਪਾਇਆ ਹੋਇਆ, ਜਿੰਨਾ ਮਰਜ਼ੀ ਕੱਢ ਲਾ, ਜਿੰਨਾ ਮਰਜ਼ੀ ਵਰਤ ਲਾ। ਇਹਨੂੰ ਕਹਿੰਦੇ ਮੱਤ ਵਿੱਚ ਰਤਨ, ਸਾਰੇ ਬੋਲੋ ਜੀ, ਮੱਤ ਵਿੱਚ ਰਤਨ। ਜੇ ਇੱਕ ਗੁਰ ਕੀ, ਜੇ ਇੱਕ ਵੀ ਗੁਰੂ ਦੀ ਸਿੱਖਿਆ ਤੇਰੇ ਟਿਕਾਣੇ ਵੱਜ ਗਈ, ਸਮਝ ਲਈ ਤੂੰ, ਤੇ ਸਮਝ ਲਈ ਤੇਰੀ ਮੱਤ ਵਿੱਚ ਹੀ ਰਤਨ ਜਵਾਹਰ ਮਾਣਕ ਮੋਤੀ ਪੈਦਾ ਹੋ ਜਾਣੇ ਆ। ਸਿੱਖਿਆ। ਹੁਣ ਇੱਥੇ ਸ਼ਬਦ ਵਰਤਿਆ, ਜਿਨ ਜੀਉ ਦੀਆ ਸੋ ਰਿਜਕ ਅੰਬਰਾਵੈ, ਸਭ ਘਟ ਭੀਤਰ ਹਾਟ ਚਲਾਵੇ। ਹਰ ਹਿਰਦੇ ਵਿੱਚ ਉਹ ਹੱਟ ਖੋਲ੍ਹ ਕੇ ਬੈਠਾ ਮੇਰਾ ਮਾਲਕ ਵਾਹਿਗੁਰੂ। ਇਸ ਹੱਟ ਤੇ ਜਾ, ਯਾਤਰਾ ਕਰ, ਇੱਥੋਂ ਸੌਦਾ ਲੈ ਜਿੰਨਾ ਲਿਆ ਜਾਂਦਾ ਈ। ਅੰਮ੍ਰਿਤ ਨੀਰ ਗਿਆਨ ਮਨ ਮੱਜਨ, 68 ਤੀਰਥ ਸੰਗ ਗਹੇ, ਗੁਰ ਉਪਦੇਸ਼ ਜਵਾਹਰ ਮਾਣਕ ਸੇਵੈ ਸਿੱਖ ਸੁ ਖੋਜ ਲਹੈ। ਗੁਰ ਸਮਾਨ ਤੀਰਥ ਨਹੀਂ ਕੋਏ, ਗੁਰੂ ਵਰਗਾ ਕੋਈ ਤੀਰਥ ਸਥਾਨ ਨਹੀਂ। ਸਰ ਸੰਤੋਖ ਤਾਸ ਗੁਰ ਹੋਏ। ਇਸ ਗੁਰੂ ਦੇ ਮਾਨ ਸਰੋਵਰ ਦੇ ਵਿੱਚ ਜਦੋਂ ਅਸੀਂ ਮਨ ਕਰਕੇ ਚੁੱਭੀਆਂ ਮਾਰਾਂਗੇ, ਸਾਡੀ ਜ਼ਿੰਦਗੀ 'ਚ ਸੰਤੋਖ ਭਰੇਗਾ, ਸਬਰ ਆਏਗਾ। ਅੱਜ ਸਮਾਜ ਵੱਲ ਧਿਆਨ ਮਾਰ ਕੇ ਵੇਖਿਓ, ਕਈ ਵਾਰੀ ਅਸੀਂ ਇਲਜ਼ਾਮ ਲਾਉਂਦੇ ਹਾਂ ਇੱਕ ਦੂਜੇ ਉੱਤੇ, ਮੈਨੂੰ ਫਲਾਣੇ ਨੇ ਬੜਾ ਦੁਖੀ ਕੀਤਾ ਹੈ, ਮੈਂ ਫਲਾਣੇ ਹੱਥੋਂ ਬੜਾ ਪਰੇਸ਼ਾਨ। ਬੰਦੇ ਨੂੰ ਕਿਸੇ ਨੇ ਪਰੇਸ਼ਾਨ ਨਹੀਂ ਕੀਤਾ, ਬੰਦਾ ਪਰੇਸ਼ਾਨ ਆਪਣੇ ਕੰਮਾਂ 'ਚੋਂ ਹੀ ਆ। ਕਿਹਦੇ ਕੋਲ ਇੰਨਾ ਟਾਈਮ ਹੈਗਾ ਜੀ ਜਿਹੜਾ ਤੁਹਾਨੂੰ ਪਰੇਸ਼ਾਨ ਕਰੇ? ਇੱਕ ਗੱਲ ਦਾ ਹੋਰ ਖਿਆਲ ਰੱਖਿਓ, ਕੋਈ ਕਿਸੇ ਨੂੰ ਪਰੇਸ਼ਾਨ ਕਰ ਵੀ ਨਹੀਂ ਸਕਦਾ। ਸਾਡੇ ਸਾਹਮਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਦੀ ਪ੍ਰਤੱਖ ਮਿਸਾਲ ਹੈ।
ਵਜ਼ੀਰ ਖਾਂ ਪਰੇਸ਼ਾਨ ਕਰਨਾ ਚਾਹੁੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਸੁੱਚਾਨੰਦ ਖੱਤਰੀ ਪਰੇਸ਼ਾਨ ਕਰਨਾ ਚਾਹੁੰਦਾ ਹੈ, ਔਰੰਗਜ਼ੇਬ ਪਰੇਸ਼ਾਨ ਕਰਨਾ ਚਾਹੁੰਦਾ ਹੈ। ਸਮੇਂ ਦੀਆਂ ਸਾਰੀਆਂ ਸਰਕਾਰਾਂ ਜ਼ੋਰ ਲਾ ਲਈਆਂ, ਪਰ ਪਾਤਸ਼ਾਹ ਪਰੇਸ਼ਾਨ ਨਹੀਂ ਹੋਏ। ਪਤਾ ਕਿਉਂ? ਕਿਉਂਕਿ ਪਾਤਸ਼ਾਹ ਜੀ ਨੇ ਆਪਣਾ ਰਿਮੋਟ ਕੰਟਰੋਲ ਉਹਨਾਂ ਦੇ ਹੱਥ ਨਾ ਫੜਾਇਆ। ਅੱਜ ਸਮੱਸਿਆ ਇਹ ਹੈ, ਅਸੀਂ ਪਰੇਸ਼ਾਨ ਕਿਉਂ ਹੁੰਦੇ ਹਾਂ? ਕਿਉਂਕਿ ਸਾਨੂੰ ਕੋਈ ਚਲਾ ਰਿਹਾ। ਜਦੋਂ ਅਸੀਂ ਗੁਰੂ ਦੇ ਸ਼ਬਦ ਨਾਲ ਜੁੜਾਂਗੇ, ਗੁਰੂ ਦੇ ਸਿਧਾਂਤ ਨਾਲ ਜੁੜਾਂਗੇ, ਉਦੋਂ ਅਸੀਂ ਕਦੀ ਪਰੇਸ਼ਾਨ ਨਹੀਂ ਹੋਵਾਂਗੇ। ਪਰੇਸ਼ਾਨ ਬੰਦੇ ਨੂੰ ਕੀਤਾ ਉਹਦੇ ਅੰਦਰ ਦੇ ਲਾਲਚ ਨੇ, ਉਹਦੇ ਅੰਦਰ ਦੀ ਈਰਖਾ ਨੇ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਜਿਹੜੀ ਬੰਦੇ ਦੀ ਸੋਚ ਹੈ ਨਾ, ਇਹ ਬੰਦੇ ਨੂੰ ਦੁਖੀ ਕਰਦੀ। ਹੁਣ ਤੁਹਾਡੇ ਪੈਰ 'ਚ ਮਾੜੀ ਜਿਹੀ ਕਿਤੇ ਮੋਚ ਆਈ ਹੋਵੇ, ਤੁਹਾਡੇ ਪੈਰ 'ਚ ਕੰਡਾ ਵੱਜਾ ਹੋਵੇ, ਸਾਧ ਸੰਗਤ ਜੀ, ਪੈਰ 'ਚ ਕੰਡਾ ਜਿਹੜਾ ਵੱਜਾ ਬੰਦੇ ਨੂੰ ਤੁਰਨ ਨਹੀਂ ਦਿੰਦਾ, ਕਈ ਵਾਰੀ ਕਦਮ ਨਹੀਂ ਪੁੱਟਣ ਦਿੰਦਾ ਪੈਰ 'ਚ ਵੱਜਾ ਕੰਡਾ। ਤੇ ਜੇ ਕਿਤੇ ਪੈਰ 'ਤੇ ਭਾਰ ਪੈ ਜਾਏ ਤੇ ਪੈਰ ਨੂੰ ਮੋਚ ਆ ਜਾਏ ਨਾ, ਤੇ ਤੁਹਾਡੇ ਕੋਲ ਕਈ ਵਾਰੀ ਇੱਕ ਬੈੱਡ ਤੋਂ, ਮੰਜੇ ਤੋਂ ਉੱਠ ਕੇ ਕਈ ਵਾਰੀ ਇੱਕ ਕਦਮ ਨਹੀਂ ਪੁੱਟਿਆ ਜਾਂਦਾ ਕੋਈ, ਜਦੋਂ ਪੈਰ ਨੂੰ ਮੋਚ ਆਉਂਦੀ ਹੈ। ਪੈਰ ਨੂੰ ਆਈ ਹੋਈ ਮੋਚ ਬੰਦੇ ਨੂੰ ਅੱਗੇ ਨਹੀਂ ਤੁਰਨ ਦਿੰਦੀ ਤੇ ਮਾੜੀ ਸੋਚ ਵੀ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦੀ। ਸੋਚ ਚੰਗੀ ਬਣਾਉਣੀ ਹੈ, ਜਿੱਥੇ ਬਹਿਣਾ ਚੰਗਾ ਸੋਚਣਾ ਹੈ, ਆਪਣੇ ਪੁੱਤਾਂ ਬਾਰੇ, ਆਪਣੇ ਧੀਆਂ ਬਾਰੇ, ਆਪਣੇ ਪਿੰਡ। ਇੱਕ ਗੱਲ ਦਾ ਖਿਆਲ ਰੱਖਿਓ, ਜਿਸ ਬੰਦੇ ਦੀ ਮਾੜੀ ਸੋਚ ਹੋਏਗੀ, ਉਹਦੀ ਮਾੜੀ ਸੋਚ ਤੋਂ ਕਿਸੇ ਦਾ ਕੋਈ ਨੁਕਸਾਨ ਨਹੀਂ, ਉਹਦਾ ਨੁਕਸਾਨ ਆਪਣੇ ਆਪ ਦਾ ਹੁੰਦਾ ਹੈ, ਕਿਉਂਕਿ ਦੁਖੀ ਉਹਨੇ ਆਪਣੇ ਆਪ ਨੂੰ ਹੋਣਾ। ਸੱਪ ਜਿਹੜਾ ਨਾ, ਉਹਦੇ 'ਤੇ ਜ਼ਹਿਰ ਹੈ। ਸੱਪ ਦੂਜੇ ਨੂੰ ਡੰਗ ਮਾਰੇਗਾ, ਉਹ ਦੂਜੇ ਨੂੰ ਤੇ ਬਾਅਦ ਵਿੱਚ ਦੁੱਖ ਹੋਣਾ। ਜਿਹਦੇ ਸੱਪ ਦੇ ਵਿੱਚ ਆਪਣੇ 'ਚ ਜ਼ਹਿਰ ਹੈ, ਉਹ ਚੰਦਨ ਨੂੰ ਕਿਉਂ ਲਪੇਟੇ ਮਾਰਦਾ? ਕਿਉਂਕਿ ਉਹਨੂੰ ਜ਼ਹਿਰ ਸੌਣ ਨਹੀਂ ਦਿੰਦੀ, ਜ਼ਹਿਰ ਉਹਨੂੰ ਟਿਕਣ ਨਹੀਂ ਦਿੰਦਾ ਇੱਕ ਥਾਂ ਤੇ। ਤਾਂ ਹੀ ਜਿਹੜਾ ਸੱਪ ਆ ਚੰਦਨ ਨੂੰ ਲਪੇਟੇ ਮਾਰ ਮਾਰ ਕੇ ਰੱਖਦਾ। ਪਾਤਸ਼ਾਹ ਜੀ ਨੇ ਤਾਂ ਬਾਣੀ 'ਚ ਆਖਿਆ, ਬੰਦਿਆ ਇਸ ਬੁਰਾਈ ਚੋਂ, ਦਲਦਲ ਚੋਂ, ਮਾੜੀਆਂ ਆਦਤਾਂ ਚੋਂ ਆਪਣੇ ਆਪ ਨੂੰ ਬਾਹਰ ਕੱਢ। ਚੰਗਾ ਸੋਚ, ਚੰਗੇ vichar ਤੇਰੀ ਜ਼ਿੰਦਗੀ 'ਚ ਆਉਣ, ਚੰਗੇ ਖਿਆਲ ਆਉਣ। ਜਦੋਂ ਸਾਡੀ ਸੋਚ ਚੰਗੀ ਹੋਏਗੀ, ਅਸੀਂ ਨਸ਼ਿਆਂ ਤੋਂ, ਬੁਰਿਆਂ ਕੰਮਾਂ ਤੋਂ, ਆਦਤਾਂ ਤੋਂ ਆਪਣੇ ਆਪ ਨੂੰ ਬਚਾਵਾਂਗੇ, ਫਿਰ ਸਾਡਾ ਸਮਾਜ ਵਧੀਆ ਬਣੇਗਾ, ਸਾਡਾ ਜੀਵਨ ਵਧੀਆ ਬਣੇਗਾ। ਪਹਿਲੀ ਗੱਲ, ਨਸ਼ਿਆਂ ਤੋਂ ਆਪਣੇ ਆਪ ਨੂੰ ਦੂਰ ਕਰੀਏ। ਨੌਜਵਾਨ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਜਿਹੜੇ ਨਸ਼ੇ ਨੇ ਇਹਨਾਂ ਨੂੰ ਆਪਣੇ ਪਰਿਵਾਰਾਂ ਚੋਂ ਬਾਹਰ ਕੱਢੀਏ। ਜਦੋਂ ਅਸੀਂ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਕਰਦੇ ਹਾਂ, ਉਦੋਂ ਕੋਸ਼ਿਸ਼ ਕਰੋ ਨਾ ਕਿਸੇ ਦੇ ਘਰ ਜਾ ਕੇ ਨਸ਼ਾ ਪੀਓ ਤੇ ਨਾ ਕਿਸੇ ਨੂੰ ਨਸ਼ਾ ਪਿਆਓ। ਇਹ ਮਰਿਆਦਾ ਅਕਾਲ ਤਖਤ ਦੀ ਪੜ੍ਹ ਕੇ ਵੇਖ ਲਓ, ਉਹਦੇ ਵਿੱਚ ਬਕਾਇਦਾ ਲਿਖਿਆ ਵੀ ਜਿਹੜਾ ਸਿੱਖ ਹੈ ਆਪਣੇ ਪੁੱਤ ਧੀ ਦੇ ਆਨੰਦ ਕਾਰਜ ਤੇ। ਪਰ ਸਾਡਾ ਹਾਲਾਤ ਇਹ ਬਣ ਗਏ, ਅਸੀਂ ਪਾਠ ਵੀ ਕਰਾਈ ਜਾਂਦੇ ਹਾਂ ਗੁਰਦੁਆਰਿਓਂ ਲਿਆ ਕੇ, ਪੁੱਤਰ ਧੀ ਦਾ ਆਨੰਦ ਕਾਰਜ ਹੁੰਦਾ ਹੈ, ਗ੍ਰੰਥੀ ਸਿੰਘ ਅਰਦਾਸ ਵੀ ਕਰਦਾ, ਮਹਾਰਾਜ ਰਹਿੰਦੇ ਕਾਰਜ ਗੁਰਮਤਿ ਅਨੁਸਾਰ ਪੂਰੇ ਕਰਿਓ। ਫਿਰ ਪੇਟੀਆਂ ਸ਼ਰਾਬ ਦੀਆਂ ਲਿਆ ਕੇ ਅਸੀਂ ਪੈਲਸਾਂ ਵਿੱਚ ਪਹਿਲਾਂ ਹੀ ਟਰਾਲੀ 'ਤੇ ਪਹੁੰਚਾ ਦਿੰਦੇ ਹਾਂ। ਇੱਕ ਦੀ ਡਿਊਟੀ ਲਾਈ ਹੁੰਦੀ ਆ ਵੀ ਤੂੰ ਧਿਆਨ ਰੱਖੀ ਭਾਈ। ਕਾਰਜ ਸਾਡੇ ਤੇ ਪੁੱਠੇ ਹੁੰਦੇ ਨੇ। ਫਿਰ ਬਰਾਤ 100 150 ਜਾਂਦੀ ਆ, ਲਾਵਾਂ ਵੇਲੇ ਕਿੰਨੇ ਪਹੁੰਚਦੇ ਭਲਾ? ਜਿਹੜੀ 100 150 ਬਰਾਤ ਜਾਂਦੀ ਆ, ਲਾਵਾਂ ਵੇਲੇ ਕਿੰਨੇ ਪਹੁੰਚਦੇ ਆ? ਪੰਜ ਸੱਤ ਲੜਕੀ ਵਾਲੇ ਤੇ ਪੰਜ ਸੱਤ ਲੜਕੇ ਵਾਲੇ। ਮਤਲਬ ਸਾਡਾ ਇਸ ਬੰਨੇ ਰੁਝਾਨ ਹੈ ਨਹੀਂ, ਅਸੀਂ ਇਸ ਬੰਨੇ ਧਿਆਨ ਦੇਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਸਭ ਕੁਝ ਹੋ ਸਕਦਾ ਹੈ, ਜੇ ਆਪਾਂ ਸੋਚੀਏ ਤਾਂ ਸਭ ਕੁਝ ਹੋ ਸਕਦਾ ਹੈ, ਕਰਨ ਵਾਲੇ ਬਣੋ ਤੁਸੀਂ। ਬਹੁਤ ਪਰਿਵਾਰ ਨੇ ਜਿਨ੍ਹਾਂ ਨੇ ਆਪਣੇ ਬੱਚੇ ਬੱਚਿਆਂ ਨੂੰ ਇਸ ਬੰਨੇ ਤੋਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਇੱਕ ਗੱਲ ਦਾ ਖਿਆਲ ਰੱਖਿਓ, ਅੱਜ ਸਮਾਜ ਦੁਖੀ ਵੀ ਇਸੇ ਕਰਕੇ ਹੈ ਕਿਉਂਕਿ ਅਸੀਂ ਬੇਮੁਖ ਗੁਰੂ ਤੋਂ ਹੋ ਗਏ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਖਿਨ ਮੇ ਕੌੜੇ ਹੋਏ ਗਏ ਜਿਤੜੇ ਮਾਇਆ। ਇੱਕ ਬੇਨਤੀ ਹੋਰ ਕਰਾਂ, ਕਈ ਵਾਰੀ ਸਾਨੂੰ ਲੱਗਦਾ ਵੀ ਸਿਰਫ ਸਾਡੇ ਨਸ਼ਾ, ਨਸ਼ਾ ਵਿਦੇਸ਼ਾਂ ਵਿੱਚ ਵੀ ਬਹੁਤ ਹੈ, ਕੋਈ ਕੰਟਰੀ ਨਸ਼ੇ ਤੋਂ ਨਹੀਂ ਬਚੀ। ਇੱਥੇ ਤਾਂ ਸਗੋਂ ਮਾੜਾ ਮੋਟ ਕੋਈ ਚੋਰੀ ਛਿਪੇ ਹੋਗਾ, ਉੱਥੇ ਖੁੱਲ੍ਹ ਹੈ। ਜਿਹਨੇ ਬਚਣਾ ਨਾ, ਆਪਣੇ ਆਪ ਨੂੰ ਬਚਾਉਣਾ, ਉਹਨੇ ਇੱਥੇ ਵੀ ਬਚਾ ਲੈਣਾ ਹੈ। ਜਿਹਨੇ ਨਹੀਂ ਬਚਾਉਣਾ, ਉਹਨੇ ਬਾਹਰ ਜਾ ਕੇ ਵੀ ਆਪਣੇ ਆਪ ਨੂੰ ਨਹੀਂ ਬਚਾਉਣਾ। ਆਪਣੇ ਆਪ ਨੂੰ ਤੁਹਾਨੂੰ ਉਸ ਦਲਦਲ ਵਿੱਚੋਂ ਆਪ ਬਾਹਰ ਕੱਢਣਾ ਪੈਣਾ, ਉਸ ਜਿਹੜੀ ਸਮਾਜ ਦੇ ਵਿੱਚ ਗਿਰਾਵਟ, ਉਹ ਚੋਂ ਆਪਣੇ ਆਪ ਨੂੰ ਬਾਹਰ ਕੱਢਣਾ ਪੈਣਾ। ਤੇ ਇੱਕ ਮੈਂ ਪਹਿਲਾਂ ਬੇਨਤੀ ਕਰਾਂ, ਸਰਕਾਰਾਂ ਜਿਹੜੀਆਂ ਮਰਜ਼ੀ ਆਉਣ, ਉਹ ਕਿਉਂ ਨਸ਼ਾ ਬੰਦ ਕਰਨਗੀਆਂ ਜਦੋਂ ਉਹਨਾਂ ਦੀ ਮਿਲੀ ਭੁਗਤ ਹੈ? ਮੈਂ ਪਹਿਲਾਂ ਬੇਨਤੀ ਕਰ ਦੇਵਾਂ, ਭਾਵੇਂ ਕੋਈ ਸਰਕਾਰ ਆਵੇ, ਅਗਲੇ ਕਿਉਂ ਬੰਦ ਕਰਨਗੇ ਜੀ, ਜਦੋਂ ਮੋਟੇ ਇਲੈਕਸ਼ਨ ਫੰਡ ਅਗਲੇ ਉਹ ਦਿੰਦੇ ਨੇ। ਸਾਡਾ ਨੁਕਸਾਨ ਇੱਥੇ ਆਣ ਕੇ ਹੁੰਦਾ ਹੈ, ਜਿਹੜੇ ਲੋਕ ਅੱਗੋਂ ਪਿੱਛੋਂ ਮਾਈਕ ਤੇ ਆਣ ਕੇ ਬੋਲਣਗੇ, ਉਹ ਲੋਕ ਹੀ ਨਸ਼ੇ ਵੇਲੇ ਆਪ ਵੋਟਾਂ ਵੇਲੇ ਨਸ਼ਾ ਵੰਡਦੇ ਨੇ। ਕਿਉਂ ਬੰਦ ਕਰਨਗੇ ਜੀ ਅਗਲੇ? ਭਾਵੇਂ ਅਕਾਲੀਆਂ ਦੀ ਸਰਕਾਰ ਹੋਵੇ, ਭਾਵੇਂ ਕਾਂਗਰਸ ਦੀ ਹੋਵੇ ਤੇ ਭਾਵੇਂ ਝਾੜੂ ਵਾਲਿਆਂ ਦੀ ਹੋਵੇ ਤੇ ਭਾਵੇਂ ਬੀਜੇਪੀ ਦੀ ਹੋਵੇ, ਸਿਆਣੇ ਸਾਨੂੰ ਬਣਨਾ ਪੈਣਾ। ਅੱਜ ਸਮੱਸਿਆ ਸਾਡੀ ਇਹ ਹੈ, ਅਸੀਂ ਉਹਨਾਂ ਧੜਿਆਂ 'ਚ ਪੈ ਕੇ ਅਸੀਂ ਗੁਰੂ ਦੀ vichar ਤੋਂ ਕੋਹਾਂ ਦੂਰ ਜਾ ਕੇ ਬਹਿ ਗਏ। ਲੋੜ ਸਾਨੂੰ ਇਸ ਗੱਲ ਦੀ ਸੀ, ਅਸੀਂ ਗੁਰਮਤਿ ਦੇ ਨੁਕਤੇ ਨੂੰ ਸਮਝ ਪਾਉਂਦੇ, ਅਸੀਂ ਲੋੜ ਸੀ। ਪਰ ਅੱਜ ਅਸੀਂ ਗੁਰੂ ਦੇ ਸਿਧਾਂਤ ਤੋਂ ਪਿੱਠ ਦੇ ਕੇ ਪਾਸੇ ਜਾ ਕੇ ਤਰ੍ਹਾਂ ਤਰ੍ਹਾਂ ਦੀਆਂ ਵਿਚਾਰਾਂ ਨੂੰ ਆਪਣੀ ਜ਼ਿੰਦਗੀ ਤਰਜੀਹ ਦਿੱਤੀ। ਹੱਥ ਜੋੜ ਕੇ ਬੇਨਤੀ ਤੁਹਾਡੇ ਅੱਗੇ, ਸਤਿਗੁਰ ਦੀ ਬਾਣੀ ਆਪ ਪੜ੍ਹੋ, ਆਪਣੇ ਘਰਾਂ ਦੇ ਮਾਹੌਲ ਵਧੀਆ ਬਣਾਓ, ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤਰ ਧੀਆਂ ਬਣ ਕੇ ਸੋਹਣੇ ਸਮਾਜ ਨੂੰ ਸਿਰਜਣ ਵਿੱਚ ਆਪਣਾ ਯੋਗਦਾਨ ਪਾਓ। ਜਿਨ੍ਹਾਂ ਅੰਦਰ ਭੁੱਖ ਹੈ, ਜਿਨ੍ਹਾਂ ਅੰਦਰ ਸਮਝਣ ਦੀ ਇੱਛਾ ਹੁੰਦੀ ਆ ਨਾ, ਉਹ ਦੂਜੇ ਮਜ਼ਹਬਾਂ 'ਚ ਪੈਦਾ ਹੋ ਕੇ ਵੀ ਸਮਝਣ ਦੀ ਇੱਛਾ ਰੱਖਦੇ ਆ। ਆਹ ਕੁਝ ਦਿਨ ਪਹਿਲਾਂ ਦੀ ਗੱਲ ਹੈ, ਪਟਿਆਲੇ ਤੋਂ ਇੱਕ ਹਿੰਦੂ ਵੀਰ ਦਾ ਫੋਨ ਆਇਆ, ਕਹਿੰਦਾ ਵੀਰ ਜੀ ਮੇਰਾ ਜਨਮ ਇੱਕ ਹਿੰਦੂ ਪਰਿਵਾਰ 'ਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦਾ ਸਹਿਜ ਪਾਠ ਸ਼ੁਰੂ ਕੀਤਾ, ਦੂਜਾ ਸਹਿਜ ਪਾਠ ਮੈਂ ਸ਼ੁਰੂ ਕਰਤਾ, ਪਹਿਲੇ ਦਾ ਭੋਗ ਪਾ ਚੁੱਕਾ। ਤੇ ਕਮਾਲ ਦੀ ਗੱਲ ਤੁਸੀਂ ਸੁਣੋਗੇ, ਕਹਿੰਦਾ ਹੁਣ ਮੈਂ ਕੇਸ ਕਟਾਉਣੇ ਬੰਦ ਕਰ ਦਿੱਤੇ ਨੇ, ਮੈਂ ਆਪਣੇ ਬੱਚੇ ਦੇ ਵੀ ਕੇਸ ਰੱਖ ਲਏ ਨੇ, ਅਸੀਂ ਹੁਣ ਸਾਰੇ ਪਰਿਵਾਰ ਨੇ ਖੰਡੇ ਦੀ ਪੌਲ ਛਕਣੀ ਆ, ਅੰਮ੍ਰਿਤਧਾਰੀ ਹੋਣਾ ਵਾ। ਹੁਣ ਤੁਸੀਂ ਅੰਦਾਜ਼ਾ ਲਾਓ, ਉਹਨੂੰ ਕਿਸੇ ਨੇ ਕਿਹਾ ਕੇਸ ਰੱਖਣ ਲਈ? ਉਹਨੇ ਜਿਉਂ-ਜਿਉਂ ਬਾਣੀ ਪੜ੍ਹੀ, ਉਹਨੂੰ ਬਾਣੀ ਚੋਂ ਸਮਝ ਆਉਣ ਲੱਗ ਪਈ। ਅੱਜ ਮਾਰਿਓ ਧਿਆਨ, ਅਸੀਂ ਬਾਣੀ ਆਪ ਪੜ੍ਹਦੇ ਹਾਂ, ਸਾਡੇ ਘਰਾਂ ਦਾ ਰੁਝਾਨ ਹੈਗਾ।
ਅੱਜ ਤੇ ਬਹੁਤੇ ਟਾਵੇਂ ਸਿੱਖ ਹੋਣਗੇ ਜਿਹੜੇ gurbani ਨਾਲ ਜੁੜੇ ਸੀ ਤੇ ਦੇਹਧਾਰੀ ਵਿਅਕਤੀਆਂ ਨਾਲ ਜੁੜੇ ਆ। ਕੋਈ ਵੀਰਵਾਰ ਕਬਰ ਤੇ ਤੇਲ ਪਾਉਣ ਜਾ ਰਿਹਾ, ਮਠੀ ਤੇ ਤੇਲ। ਪੰਜਾਬ ਦੇ ਵਿੱਚ ਹਾਲਾਤ ਕਿਹੜੇ ਬਣੇ ਪਏ ਨੇ ਸਾਡੇ। ਕੋਈ ਕਿਸੇ ਮਠੀ ਤੇ ਦੀਵਾ ਜਗਾਉਣ ਜਾਂਦਾ, ਕੋਈ ਕਿਸੇ ਮਠੀ ਤੇ। ਤੁਹਾਡੇ ਵਿੱਚ ਹੁਣ ਕਈਆਂ ਦੇ ਬੱਚੇ Canada, America, Australia, New Zealand, ਕਿੰਨੀਆਂ ਕੰਟਰੀਆਂ 'ਚ ਬਾਹਰ ਬੈਠੇ ਹੋਣੇ ਆ। ਪੁੱਛਿਓ ਜੀ ਉੱਥੇ ਗਾਵਾਂ ਦੇ ਕਿਹੜੇ ਕਿਹੜੇ ਫਾਰਮ ਆ। ਨਿਊਜ਼ੀਲੈਂਡ, ਆਸਟ੍ਰੇਲੀਆ, ਗਾਵਾਂ ਦੇ ਕਿਹੜੇ ਕਿਹੜੇ ਫਾਰਮ। 5-500 ਗਾਂ ਇੱਕ ਕਿਸਾਨ ਦੇ ਕੋਲ ਹੈ ਤੇ ਦੋ ਦੋ ਬੰਦੇ 5-500 ਗਾਵਾਂ ਨੂੰ ਸਾਂਭ ਲੈਂਦੇ ਉਹ, ਕਿਉਂਕਿ ਉਹਨਾਂ ਦੇ ਖੇਤ ਆ ਖੁੱਲ੍ਹੇ, ਗਾਵਾਂ ਆ, ਸਨੋ ਠੰਡ ਪੈਂਦੀ ਆ, ਕਿਉਂਕਿ ਉੱਥੇ ਸਿਸਟਮ ਹੋਰ ਹੈ। ਉਹ ਪਸ਼ੂ ਉੱਥੇ ਉੱਦਾਂ ਦੇ ਪਲਦੇ ਆ। ਆਪਾਂ ਨੇ ਮੱਝ ਨੂੰ ਠੰਡ ਲੱਗੇ, ਗਾਂ ਨੂੰ ਆਪਾਂ ਦਬ ਦਬ ਅੰਦਰ ਕਰਦੇ ਆ, ਬਾਹਰ ਕਰਦੇ ਆ। ਉਹ ਬਰਫ਼ ਦੇ ਵਿੱਚ ਵੀ ਬਾਹਰ ਖਲੋਤੇ ਆ ਪਸ਼ੂ। ਤੇ ਤੁਸੀਂ ਹੈਰਾਨ ਹੋ ਕੇ 35-35 ਲੀਟਰ, ਉਹ 40-40 ਲੀਟਰ ਗਾਵਾਂ ਦੋ ਦੋ ਤਿੰਨ ਤਿੰਨ ਵਾਰ ਵੀ ਚੋਣੀਆਂ ਪੈਂਦੀਆਂ ਨੇ, ਇੰਨਾ ਇੰਨਾ ਗਾਵਾਂ ਦੁੱਧ ਦਿੰਦੀਆਂ ਨੇ। ਤੇ ਮੈਂ ਕਈ ਵਾਰੀ ਗੱਲ ਸੁਣਾਈ ਵੀ ਆ ਮੋਗੇ ਦੇ ਏਰੀਏ ਦੇ ਕਈ ਆਪਣੇ ਵੀਰ ਉੱਥੇ ਵਿਦੇਸ਼ਾਂ 'ਚ ਬੈਠੇ ਆ, ਤੇ ਇੱਕ ਵਾਰ ਮੈਨੂੰ ਗਾਵਾਂ ਦੇ ਫਾਰਮ ਲੈ ਗਏ ਤੇ ਮੈਂ ਹੱਸ ਕੇ ਪੁੱਛਿਆ ਉਹਨਾਂ ਨੂੰ ਵੀ ਤੁਹਾਡੀਆਂ ਗਾਵਾਂ ਇੰਨਾ ਦੁੱਧ ਦਿੰਦੀਆਂ, ਤੁਸੀਂ ਫਿਰ ਸ਼ੇਖ ਫਤਿਹ ਖੀਰ ਕਿੱਦਾਂ ਖੜਦੇ ਜੇ? ਉਹ ਮੈਨੂੰ ਹੱਸ ਕੇ ਆਖਣ ਲੱਗ ਪਏ, ਕਹਿੰਦੇ ਸਾਨੂੰ ਤੇ ਸ਼ੇਖ ਫਤਿਹ ਦਾ ਪਤਾ ਵੀ ਨਹੀਂ। ਮੈਂ ਕਿਹਾ ਅਸੀਂ ਤੇ ਖੀਰਾਂ ਚੜ੍ਹਾ ਚੜ੍ਹਾ ਕੇ ਮਰ ਗਏ, ਫੇਰ ਟੀਕਾ ਲਾ ਕੇ ਚੋਣੀ ਪੈਂਦੀ ਸਾਨੂੰ, ਫੇਰ ਸਾਨੂੰ ਡੰਡਿਆਂ ਨਾਲ ਚੋਣੀਆਂ ਪੈਂਦੀਆਂ। ਹੁੰਦਾ ਨਾ ਜੀ ਇੱਦਾਂ? ਪਰ ਸਾਡੇ ਸਿੱਖਾਂ ਨੂੰ ਅਜੇ ਤੱਕ ਸਮਝ ਨਹੀਂ ਆਈ। ਮੈਂ ਵੀ ਕਿਸਾਨ ਆ ਜੀ, dhunda ਪਿੰਡ ਤੁਹਾਨੂੰ ਪਤਾ ਹੀ ਹੈ ਸਾਡਾ ਆਪਣਾ, ਆਪਣੀਆਂ ਵੀ ਮੱਝਾਂ ਗਾਵਾਂ ਹੈਗੀਆਂ, ਅਸੀਂ ਕਦੀ ਸ਼ੇਖ ਫਤਿਹ ਖੀਰ ਨਹੀਂ ਚੜ੍ਹਾਈ, ਪਰ ਮੱਝਾਂ ਚੰਗਾ ਭਲਾ ਦੁੱਧ ਦਿੰਦੀਆਂ ਨੇ। ਵਹਿਮ ਹੈ, ਜੇ ਬਣਾਉਣੀ ਆ ਨਾ ਖੀਰ, ਬਣਾ ਕੇ ਆਪਣੇ ਪਿੰਡ ਵਿੱਚ ਜਿਹੜਾ ਤੁਹਾਡੇ ਮੱਝਾਂ ਗਾਵਾਂ ਨੂੰ ਪੱਠੇ ਪਾਉਂਦਾ ਉਹਨੂੰ ਦਿਓ ਬਣਾ ਕੇ। ਜਿਹੜੀ ਗੋਹਾ ਸੁੱਟਦੀ ਉਹਨੂੰ ਕਹੋ ਲਿਆ ਬਾਲਟੀ ਦੁੱਧ ਦੀ ਲੈ ਜਾ, ਆਪਣੇ ਸਾਰੇ ਟੱਬਰ ਨੂੰ ਖੀਰ ਬਣਾ ਕੇ ਛਕਾ ਇੱਧਰ। ਇੱਥੇ ਬਕਾਇਦਾ ਟੈਂਡਰ ਭਰੇ ਜਾਂਦੇ ਨੇ, ਤੁਹਾਨੂੰ ਪਤਾ? ਇਹ ਜਿਹੜੀ ਖੀਰ ਹੈ ਤੇ ਬਕਾਇਦਾ ਟੈਂਡਰ ਭਰੇ ਜਾਂਦੇ ਆ। ਟੈਂਡਰ ਸਮਝਦੇ ਹੋ? ਪੂਰਾ ਉਹਦਾ ਠੇਕਾ ਹੁੰਦਾ ਆ। ਜਿੰਨੇ ਵੀ ਅੰਮ੍ਰਿਤਸਰ ਤੋਂ ਲੈ ਕੇ ਉਹ ਜਲੰਧਰ ਤੱਕ ਜਿੰਨੇ ਢਾਬੇ ਨੇ, ਇਹਨਾਂ ਵਿੱਚੋਂ ਟਾਵਿਆਂ ਢਾਬਿਆਂ ਨੂੰ ਛੱਡ ਕੇ ਖੀਰ ਜਿਹੜੀ ਉਹ ਮਗਰੋਂ ਤੁਹਾਨੂੰ ਖਵਾਉਂਦੇ ਆ ਨਾ, ਮੁੱਲ ਵੇਚਦੇ ਆ, ਉਹ ਇਹਨਾਂ ਢਾਬਿਆਂ ਦੀ ਖੀਰ ਹੈ। ਉਹ ਜਿਹੜੀ ਢਾਬਿਆਂ ਦੀ ਖੀਰ ਹੈ ਸ਼ੇਖ ਫਤਿਹ ਨੂੰ ਜਾਂਦੀ। ਉੱਥੇ ਬਕਾਇਦਾ ਸੈਂਪਲ ਚੈੱਕ ਕਰਨ ਵਾਲੇ ਬੰਦੇ ਬੈਠੇ ਹੋਏ ਆ। ਕਿਉਂਕਿ ਅੱਜ ਤੋਂ ਕੁਝ ਸਾਲ ਪਹਿਲਾਂ ਤੁਹਾਨੂੰ ਪਤਾ ਹੋਣਾ ਇੱਥੇ ਨਿਸ਼ਾਨ ਸਾਹਿਬ ਵੀ ਹੈਗਾ ਸੀ ਸ਼ੇਖ ਫਤਿਹ, ਤੁਹਾਡੇ ਤੋਂ ਥੋੜ੍ਹੀ ਦੂਰ ਹੈ ਨਾ, ਤੇ ਸਾਰੀਆਂ ਜਥੇਬੰਦੀਆਂ ਜਾ ਕੇ ਨਿਸ਼ਾਨ ਸਾਹਿਬ ਲਾਹ ਕੇ ਲਿਆਏ ਸੀ, ਉਦੋਂ ਅਸੀਂ ਨਾਲ ਸੀ। ਤੇ ਜਿਹੜਾ ਉੱਥੇ ਟੈਂਡਰ ਭਰਨ ਵਾਲਾ ਬੰਦਾ, ਜਦੋਂ ਅਸੀਂ ਉਸ ਨਿਸ਼ਾਨ ਸਾਹਿਬ ਲਾਹੁਣ ਗਏ ਨਾ, ਵੀ ਨਿਸ਼ਾਨ ਸਾਹਿਬ ਸਿਰਫ ਗੁਰਦੁਆਰੇ ਲਾ ਸਕਦਾ, ਤੇ ਉਹ ਅਗੜੀਓਂ ਹੱਸ ਕੇ ਕਹਿੰਦਾ, ਜੀ ਮੇਰੇ ਵੱਲੋਂ ਲਾਹ ਕੇ ਲੈ ਜਾਓ, ਮੇਰੀ ਤੇ ਦੁਕਾਨ ਆ। ਕਹਿੰਦਾ ਇਹ ਤੇ ਸਿੱਖ ਮੱਝਾਂ ਝੋਟੀਆਂ ਸੁੱਖਦੇ ਨੇ, ਮੇਰੇ ਤਾਂ ਕਾਰੋਬਾਰ ਆ, ਮੈਂ ਤੇ ਟੈਂਡਰ ਭਰਦਾ, ਮੈਂ ਤੇ ਇੰਨੇ ਲੱਖ ਪਿੱਛੇ ਦੇਣਾ ਉਹਨਾਂ ਨੂੰ, ਇਹ ਚੋਂ ਜਿੰਨਾ ਸਮਾਨ ਵਿਕ ਗਿਆ ਉਹ ਮੇਰਾ ਆਪਣਾ ਵਾ। ਹੁਣ ਅੰਦਾਜ਼ਾ ਤੁਸੀਂ ਆਪੇ ਲਾ ਲਓ ਤੇ ਸਾਡੇ ਦਿਮਾਗ 'ਚ ਕਿੱਦਾਂ ਦੀਆਂ ਗੱਲਾਂ ਕੁੱਟ-ਕੁੱਟ ਪਾਤੀਆਂ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਇਸੇ ਗੜ੍ਹ ਨੂੰ ਤੋੜਨ ਵਾਸਤੇ ਤਰਨ ਤਾਰਨ ਵਸਾਇਆ ਸੀ। ਇਸੇ ਗੜ੍ਹ ਨੂੰ ਤੋੜਨ ਵਾਸਤੇ ਤਰਨ ਤਾਰਨ ਜਿਹੜਾ ਸਥਾਨ ਆ ਨਾ, ਉਹ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਇਸੇ ਕਰਕੇ ਪ੍ਰਚਾਰ ਸੈਂਟਰ ਖੋਲ੍ਹਿਆ ਸੀ। ਪਰ ਸਾਡੇ ਗੱਲ ਇਹ ਆ, ਸਮਝਾਊਗਾ ਕਿਹੜਾ ਜੀ? ਗੱਲ ਤੇ ਇਹ ਵੀ ਸਿੱਖ ਬਾਣੀ ਪੜ੍ਹੂ ਤੇ ਸਮਝੂ। ਤੇ ਜਿਹੜੇ ਬਾਣੀ ਪੜ੍ਹਦੇ ਆ, ਸਮਝਦੇ ਆ, ਵਿਚਾਰਦੇ ਆ, ਤੁਹਾਡੇ ਵਿੱਚ ਹੀ ਕਈ ਪਰਿਵਾਰ ਬੈਠੇ ਹੋਣੇ ਆ ਜਿਹੜੇ ਕਦੀ ਖੀਰ ਨਹੀਂ ਲੈ ਕੇ ਗਏ ਹੋਣਗੇ, ਪਰ ਉਹਨਾਂ ਦੀਆਂ ਮੱਝਾਂ ਵੀ ਦੁੱਧ ਦੇਈ ਜਾਂਦੀਆਂ। ਪਰ ਕਈ ਚੜ੍ਹਾਈ ਵੀ ਜਾਂਦੇ ਆ, ਫਿਰ ਪਹਾੜਾ ਪਾ ਪਾ ਕੇ ਚੋਂਦੇ ਉਹਨੂੰ, ਫਿਰ ਟੀਕਾ ਵੀ ਲਾਉਂਦੇ ਆ, ਫਿਰ ਵੀ ਮੱਝ ਨਹੀਂ ਮਿਲਦੀ। ਫਿਰ ਮਨ 'ਚ ਕਹਿੰਦੇ ਵੀ ਪਤਾ ਨਹੀਂ ਕੀ ਗੱਲ ਹੈ। ਇਹਨਾਂ ਵਹਿਮਾਂ 'ਚੋਂ ਬਾਹਰ ਨਿਕਲੋ, ਆਪਣੇ ਗੁਰੂ ਦੇ ਹੁੰਦਿਆਂ ਕਿਸੇ ਤੇ ਭਰੋਸਾ ਨਹੀਂ ਰੱਖਣਾ। ਦੱਦਾ ਦਾਤਾ, ਸਾਰੇ ਬੋਲੋ, ਦੱਦਾ ਦਾਤਾ ਸਭ ਕੋ ਦੇਵਨਹਾਰ। ਉਹ ਮਾਲਕ ਇੱਕ ਵਾਹਿਗੁਰੂ ਅਕਾਲ ਪੁਰਖ ਹੈ। ਆਪਣੇ ਗੁਰੂ ਦੇ ਹੁੰਦਿਆਂ ਕਿਸੇ ਦੇ ਅੱਗੇ ਸਿਰ ਝੁਕਾਉਣ ਦੀ ਲੋੜ ਨਹੀਂ। ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ। ਰੱਬ ਤੋਂ ਬਿਨਾਂ ਕਿਸੇ ਹੋਰ ਦੀ ਪੂਜਾ ਨਹੀਂ ਕਰਨੀ। ਮੜ੍ਹੈ, ਇਹ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਜੀ। ਤੇ ਸਾਡੇ ਕਬਰਾਂ ਤੇ ਮੇਲੇ ਵੀ ਲੱਗਦੇ ਆ ਤੇ ਕਬਰਾਂ ਤੇ ਪ੍ਰਕਾਸ਼ ਵੀ ਹੋਣ ਲੱਗ ਪਏ। ਸਾਡੇ ਗੁਰੂ ਪਾਤਸ਼ਾਹ ਨੇ ਆਖਿਆ, ਨਾ ਮੜ੍ਹੀ ਜਾਈਂ, ਨਾ ਮਸਾਣ ਜਾਈਂ, ਕਿਤੇ ਨਾ ਜਾਈਂ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜ੍ਹੈ ਮਸਾਣ ਨਾ ਜਾਈਂ, ਕਿਸੇ ਮੜ੍ਹੀ ਮਸਾਣ ਤੇ ਨਾ ਜਾਈਂ, ਭਰੋਸਾ ਇੱਕ ਮਾਲਕ ਤੇ ਰੱਖੀਂ ਭਾਈ। ਉਹ ਵਾਹਿਗੁਰੂ ਅਕਾਲ ਪੁਰਖ ਸਭ ਕੁਝ ਕਰਨ ਕਰਾਉਣ ਵਾਲਾ ਹੈ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਉਹ ਜਿਹੜਾ ਮਾਲਕ ਤੁਹਾਡੇ ਅੰਦਰ ਬੈਠਾ ਹੈ। ਸਵੇਰੇ ਟਾਈਮ ਨਾਲ ਉੱਠੋ, ਵਖਤ ਸਿਰ ਉੱਠਣ ਦੀ ਆਦਤ ਪਾਓ। ਇੱਕ ਤਾਂ ਵੈਸੇ ਪੁਰਾਣਾ ਤੇ ਕਿਸਾਨ ਹੁੰਦਾ ਹੀ ਟਾਈਮ ਨਾਲ ਉੱਠਦਾ ਸੀ, ਕਿਉਂਕਿ ਉਦੋਂ ਬਲਦਾਂ ਨਾਲ ਵਾਹੀ ਹੁੰਦੀ ਸੀ, ਪਰ ਅੱਜ ਕੱਲ੍ਹ ਸੁੱਖ ਸਹੂਲਤਾਂ ਜ਼ਿਆਦੀਆਂ ਆ ਗਈਆਂ ਨੇ। ਅੱਜ ਸਾਡੇ ਸੌਣ ਦਾ ਟਾਈਮ ਵੀ ਵਿਗੜ ਗਿਆ। ਪਹਿਲਾਂ ਸ਼ਹਿਰਾਂ 'ਚ ਤੇ ਹੈ ਹੀ ਸੀ ਪੁਰਾਣੇ ਸਮੇਂ 'ਚ ਵੀ ਉਹ ਲੇਟ ਸੌਂਦੇ ਨੇ, ਲੇਟ ਉੱਠਦੇ ਆ। ਪਿੰਡਾਂ ਵਿੱਚ ਇਹ ਨਹੀਂ ਸੀ ਹੈਗਾ। ਪਿੰਡਾਂ ਵਿੱਚ ਸੌਣ ਵਾਲੇ ਟਾਈਮ ਵੀ ਬੰਦੇ ਟਾਈਮ ਨਾਲ ਸੌਂਦੇ ਸੀ। ਸਵੇਰੇ 3-4 ਵਜੇ ਆਪਣੀ ਨੀਂਦ ਤਿਆਗ ਦੇਣੀ, ਤੰਦਰੁਸਤ ਵੀ ਰਹਿੰਦੇ ਸੀ। ਜਿਹੜੀ ਐਵਰੇਜ ਆ ਨਾ ਬਿਮਾਰੀਆਂ ਦੀ, ਜਿੰਨੀ ਤੰਦਰੁਸਤੀ ਪਿੰਡਾਂ ਵਿੱਚ ਸੀ, ਅੱਜ ਜਿੰਨੀ ਕੋਵਿਡ ਵਿੱਚ, ਕਰੋਨਾ 'ਚ ਸ਼ਹਿਰਾਂ 'ਚ ਪ੍ਰੋਬਲਮ ਆਈ ਲੋਕਾਂ ਨੂੰ ਆਕਸੀਜਨ ਦੀ, ਹੈਲਥ ਦੀ, ਜਿੰਨੀ ਡੈਥ ਐਵਰੇਜ ਸ਼ਹਿਰਾਂ ਸੀ, ਉਹ ਪਿੰਡਾਂ ਵਿੱਚ ਨਹੀਂ ਆਈ। ਕਿਉਂ? ਕਿਉਂਕਿ ਕਾਰਨ ਕੀ ਸੀ ਵੀ ਪਿੰਡਾਂ ਵਿੱਚ ਹਵਾ ਪਾਣੀ ਅਜੇ ਵੀ ਬਹੁਤ ਕੁਝ ਸ਼ਹਿਰਾਂ ਨਾਲੋਂ ਬਚਿਆ ਹੋਇਆ ਵਾ, ਪਰ ਅਜੇ ਵੀ ਆਪਾਂ ਹੋਰ ਬਚਾਉਣ ਦੀ ਲੋੜ ਆ ਕਿ ਸਾਨੂੰ ਆਪਣੇ ਸਵੇਰੇ ਟਾਈਮ ਨਾਲ ਉੱਠ ਕੇ ਆਪਣੇ ਘਰਾਂ ਦੀ ਸ਼ੁਰੂਆਤ ਸਤਿਗੁਰ ਦੀ ਬਾਣੀ ਤੋਂ ਕਰਨ ਦੀ ਜ਼ਰੂਰਤ ਵਾ। ਵੀ ਹੇ ਸੱਚਿਆ ਪਾਤਸ਼ਾਹ, ਭਾਵੇਂ ਵਿਚਾਰੀਆਂ ਪੁਰਾਣੀਆਂ ਮਾਈਆਂ ਅਨਪੜ੍ਹ ਹੀ ਸੀ, ਉਹ ਤਾਂ ਜਦੋਂ ਕਿਤੇ ਬੀਜ ਪਾਉਣਾ, ਜਦੋਂ ਬੀਜ ਤਿਆਰ ਕਰਨਾ, ਉਦੋਂ ਵੀ ਰੱਬ ਦਾ ਨਾਂ ਲੈਣਾ। ਜੇ ਕਿਸਾਨ ਨੇ ਛੱਟਾ ਦੇਣਾ, ਬਲਦਾਂ ਨਾਲ ਵਾਹੀ ਕਰਨੀ, ਉਦੋਂ ਵੀ ਕਿਤੇ ਸਤਿਨਾਮ ਵਾਹਿਗੁਰੂ ਰੱਬ ਦਾ ਨਾਂ ਲੈਣਾ। ਜੇ ਵਿਚਾਰੀਆਂ ਮਾਵਾਂ ਨੇ ਘਰ ਲਿਆ ਕੇ ਹੱਥੀਂ ਚੱਕੀ ਨਾਲ ਆਟਾ ਪੀਹਣਾ, ਉਦੋਂ ਵੀ ਜਿੰਨਾ ਕੁ ਉਹਦੇ ਕੋਲ ਪੜ੍ਹਿਆ ਜਾਂਦਾ ਸੀ ਰੱਬ ਦਾ ਨਾਂ ਲੈਣਾ। ਫਿਰ ਪ੍ਰਸ਼ਾਦਾ ਤਿਆਰ ਕਰਨ ਲੱਗਿਆਂ ਵੀ ਰੱਬ ਦਾ ਨਾਂ ਲੈਣਾ। ਤੇ ਛਕਣ ਵਾਲਾ ਜਿਹੜਾ ਸੀ ਉਹ ਵੀ ਹੱਥ ਜੋੜ ਕੇ ਇੱਦਾਂ ਅਰਦਾਸ ਕਰਦਾ, ਸੱਚਿਆ ਪਾਤਸ਼ਾਹ ਤੇਰੀ ਰਹਿਮਤ ਆ, ਮੈਨੂੰ ਆਹ ਪ੍ਰਸ਼ਾਦ ਪਾਣੀ ਛਕਣ ਲਈ ਮਿਲ ਰਿਹਾ। ਹੁਣ ਅੱਜ ਮੁੱਢ ਕਿੱਥੋਂ ਤੁਰਿਆ ਵੇਖ ਲਓ ਤੁਸੀਂ। ਪਹਿਲਾਂ ਤੇ ਜਦੋਂ ਟਰੈਕਟਰਾਂ ਦੇ ਉੱਤੇ ਗਾਣੇ ਚੱਲਦੇ ਆ, ਜਦੋਂ ਸਾਡੇ ਖੇਤਾਂ ਦੇ ਵਿੱਚ ਜਿਹੜਾ ਜਦੋਂ ਅਸੀਂ ਬੀਜ ਪਾਉਂਦੇ ਆ, ਮੈਂ ਨਹੀਂ ਆਂਹਦਾ ਤੁਸੀਂ ਨਾ ਲਾਓ, ਉੱਥੇ ਤੁਸੀਂ ਆਸਾ ਦੀ ਵਾਰ ਵੀ ਲਾ ਸਕਦੇ ਜੇ, ਢਾਡੀ ਦੀਆਂ ਵਾਰਾਂ ਵੀ ਲਾ ਸਕਦੇ ਜੇ, ਕੋਈ gurbani ਦਾ kirtan ਪਾਠ ਵੀ ਲੱਗ ਸਕਦਾ। ਫਿਰ ਅੱਗੇ ਪ੍ਰਸ਼ਾਦ ਪਾਣੀ ਪਕਾਉਣ ਵਕਤ ਵੀ ਅਗਾੜੀ ਤੁਸੀਂ ਆਪਣੇ ਘਰਾਂ ਦੇ ਮਾਹੌਲ ਵੇਖ ਲਓ ਵੀ ਕਿੱਦਾਂ ਦੇ ਬਣ ਚੁੱਕੇ ਨੇ। ਸਾਡੇ ਘਰਾਂ 'ਚੋਂ ਬਾਣੀ ਦੀ vichar ਨਿਕਲ ਗਈ। ਕੋਈ ਟਾਵਾਂ ਘਰ ਹੈ ਜਿਸ ਘਰ ਵਿੱਚ ਕੋਈ ਸੋਧਾ ਰਹਿਰਾਸ ਬਾਣੀ ਦਾ ਪਾਠ ਕਰਦਾ ਹੋਏਗਾ। ਇਹ ਮੁੱਢ ਬੰਨ੍ਹਣ ਦੀ ਜ਼ਰੂਰਤ ਹੈ ਸਾਨੂੰ, ਆਪਣੇ ਬੱਚੇ ਬੱਚੀਆਂ ਨੂੰ ਗੁਰਮਤਿ ਨਾਲ ਜੋੜਨ ਦੀ ਜ਼ਰੂਰਤ ਹੈ। ਜਿੰਨੇ ਜੋਗੇ ਹਾਂ ਆਪਣਾ ਚੁਗਰਦਾ ਸਾਫ਼ ਰੱਖੀਏ। ਪਾਤਸ਼ਾਹ ਜੀ ਇਹੋ ਗੱਲ ਸਾਨੂੰ ਸਮਝਾਉਂਦੇ ਨੇ, ਮਿਹਰਬਾਨ ਸਾਹਿਬ, ਮਿਹਰਬਾਨ ਸਾਹਿਬ ਮੇਰਾ, ਮਿਹਰਬਾਨ ਜੀ ਸਗਲ ਕੋ ਦੇ ਦਾਨ। ਉਹ ਸਾਰਿਆਂ ਜੀਵਾਂ ਨੂੰ ਆਪਣੇ ਗੁਣਾਂ ਦਾ ਦਾਨ ਦਿੰਦੇ ਨੇ ਪਾਤਸ਼ਾਹ ਜੀ। ਅੱਗੇ ਕਹਿੰਦੇ ਨੇ, ਤੂੰ ਕਾਹੇ ਡੋਲੇ ਪ੍ਰਾਣੀਆਂ, ਹੇ ਪ੍ਰਾਣੀਆਂ, ਜਦੋਂ ਤੈਨੂੰ ਇਹ ਗੁਣਾਂ ਦਾ ਦਾਨ ਮਿਲ ਗਿਆ, ਤੂੰ ਕਿਉਂ ਡੋਲਦਾ ਹੈ? ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣ ਹਾਰ। ਜਿਨ ਪੈਦਾਇਸ਼ ਤੂੰ ਕੀਆ, ਜਿਹਨੇ ਤੈਨੂੰ ਪੈਦਾ ਕੀਤਾ ਹੈ, ਸੋਈ ਦੇ ਆਧਾਰ, ਉਹ ਤੈਨੂੰ ਆਪਣੇ ਗੁਣਾਂ ਦਾ, ਆਪਣੀ ਸਿੱਖਿਆ ਦਾ ਆਧਾਰ ਦੇਵੇਗਾ। ਜਿਨ ਉਪਾਈ ਮੇਦਨੀ, ਮੇਦਨੀ ਕਹਿੰਦੇ ਨੇ ਸ੍ਰਿਸ਼ਟੀ ਨੂੰ, ਜਿਹਨੇ ਮੇਦਨੀ ਸ੍ਰਿਸ਼ਟੀ ਪੈਦਾ ਕੀਤੀ, ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ, ਉਹ ਮਾਲਕ ਸਭ ਦੀ ਸਾਰ ਕਰਦਾ ਹੈ। ਕਹਿੰਦੇ ਇੱਥੇ ਬਸ ਨਹੀਂ, ਘਟ ਘਟ ਮਾਲਕ ਦਿਲਾਂ ਕਾ, ਉਹ ਕੱਲੇ ਕੱਲੇ ਘਟ ਦਾ, ਹਿਰਦੇ ਦਾ ਮਾਲਕ ਹੈ ਸੱਚਾ ਪਰਵਰਦਗਾਰ। ਪਰਵਰਦਗਾਰ ਦਾ ਅਰਥ ਹੈ ਪਾਲਣ ਵਾਲਾ, ਉਹ ਸਾਰਿਆਂ ਨੂੰ ਪਾਲਣ ਵਾਲਾ ਮੇਰਾ ਵਾਹਿਗੁਰੂ ਅਕਾਲ ਪੁਰਖ। ਕਹਿੰਦੇ ਕੁਦਰਤ ਕੀਮਤ ਨਾ ਜਾਣੀਐ, ਉਸ ਮਾਲਕ ਦੀ ਕੁਦਰਤ ਦੀ ਕੀਮਤ ਨਹੀਂ ਬਿਆਨ ਕੀਤੀ ਜਾ ਸਕਦੀ, ਉਹ ਐਡਾ ਵੱਡਾ ਹੈ। ਕਈ ਵਾਰੀ ਬੰਦਾ ਕਈ ਵਾਰੀ ਇੰਨਾ ਨਾ ਸ਼ੁਕਰਾ ਹੁੰਦਾ, ਕਹਿੰਦਾ ਮੈਨੂੰ ਰੱਬ ਨੇ ਕੀ ਦਿੱਤਾ ਹੈ। ਪਾਤਸ਼ਾਹ ਕਹਿੰਦੇ ਬੰਦਿਆ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਹਰ ਇੱਕ ਚੀਜ਼ ਉਸ ਮਾਲਕ ਦੀ ਬਖਸ਼ਿਸ਼ ਕੀਤੀ ਹੋਈ ਹੈ। ਤੁਸੀਂ ਵੇਖਿਆ ਕਈ ਮਰੀਜ਼ ਆ, ਉਹਨਾਂ ਦੀ ਸਰੀਰ ਵਿੱਚ ਨਾ ਨਵਾਂ ਖੂਨ ਨਹੀਂ ਬਣਦਾ, ਉਹਨਾਂ ਦੀ ਬੋਡੀ ਚੋਂ ਖੂਨ ਥੋੜ੍ਹੇ ਸਮੇਂ ਬਾਅਦ ਚੇਂਜ ਕਰਾਉਣਾ ਪੈਂਦਾ, ਉਹਨਾਂ ਦਾ ਸਰੀਰ 'ਚ ਨਵਾਂ ਖੂਨ ਨਹੀਂ ਬਣ ਪਾਉਂਦਾ। ਸਾਡੇ ਇੱਕ ਬੱਚੀ ਹੁੰਦੀ ਸੀ, ਉਹ ਪੰਜਵੀਂ ਛੇਵੀਂ ਕਲਾਸ ਤੱਕ, ਪਰਿਵਾਰ ਨੂੰ 6 ਮਹੀਨਿਆਂ ਬਾਅਦ ਜਾ ਕੇ ਉਹਦਾ ਪੂਰਾ ਖੂਨ ਚੇਂਜ ਕਰਾਉਣਾ ਪੈਂਦਾ ਸੀ। ਬਾਅਦ ਵਿੱਚ ਜਾ ਕੇ ਬਹੁਤ ਮਹਿੰਗਾ ਇਲਾਜ ਕਰਾਇਆ, ਫਿਰ ਉਹ ਅੱਜ ਬੱਚੀ ਠੀਕ ਹੈ। ਪਰ ਸੋਚ ਕੇ ਵੇਖੋ, ਸੈਂਕੜੇ ਹਜ਼ਾਰਾਂ ਮਰੀਜ਼ ਇਸ ਦੁਨੀਆ ਵਿੱਚ ਇੱਦਾਂ ਦੇ ਹੋਣਗੇ। ਜੇ ਤੁਹਾਡੇ ਕੋਲ ਤੁਹਾਡੀ ਕਾਇਆ ਤੰਦਰੁਸਤ ਹੈ ਨਾ, ਤੁਹਾਡਾ ਸਰੀਰ ਤੰਦਰੁਸਤ ਹੈ, ਇਹ ਵੀ ਉਸ ਮਾਲਕ ਦੀ ਸਭ ਤੋਂ ਵੱਡੀ ਇੱਕ ਦਾਤ ਹੈ ਵੀ ਸੱਚਾ ਪਾਤਸ਼ਾਹ ਧੰਨਵਾਦ ਤੁਹਾਡਾ, ਮੈਂ ਉੱਠ ਸਕਦਾ ਹਾਂ, ਬੈਠ ਸਕਦਾ ਹਾਂ, ਮੈਂ ਖਾ ਸਕਦਾ ਹਾਂ, ਮੈਂ ਪੀ ਸਕਦਾ। ਇੱਕ ਦੰਦ ਟੁੱਟ ਜਾਏ ਆਪਣਾ, ਆਪਾਂ ਡਾਕਟਰ ਕੋਲ ਦੰਦ ਲਵਾਉਣ ਜਾਂਦੇ ਹਾਂ ਨਾ, ਉਹਦੇ ਉਹ ਪੈਸੇ ਲੈਂਦਾ। ਤੁਹਾਡੇ ਵਿੱਚੋਂ ਕਈਆਂ ਦੇ ਧੀ ਪੁੱਤ ਵਿਦੇਸ਼ ਹੋਣੇ, ਪੁੱਛ ਕੇ ਵੇਖਿਓ, ਦੰਦਾਂ ਦਾ ਇਲਾਜ ਉਹਨਾਂ ਦੇਸ਼ਾਂ ਦੇ ਮੁਕਾਬਲੇ ਤੇ ਇੱਥੇ ਇੰਡੀਆ 'ਚ ਬਹੁਤ ਸਸਤਾ ਹੈ। ਜਿਹੜੇ ਉੱਥੇ ਦੰਦਾਂ ਦਾ ਇਲਾਜ ਕਰਾਉਂਦੇ ਆ ਨਾ, ਉਹ ਕਹਿੰਦੇ ਜੀ ਅਸੀਂ ਉੱਥੋਂ ਸਪੈਸ਼ਲ ਟਿਕਟ ਲੈ ਕੇ ਪੰਜਾਬ ਤੋਂ ਦੰਦ ਲਵਾ ਕੇ ਵੀ ਚੱਲ ਜਾਈਏ ਨਾ, ਤੇ ਸਾਡੇ ਫੇਰ ਵੀ ਪੈਸੇ ਬਚ ਜਾਂਦੇ ਆ। ਦੰਦਾਂ ਦਾ ਇਲਾਜ ਵਿਦੇਸ਼ਾਂ ਵਿੱਚ ਇੰਨਾ ਮਹਿੰਗਾ ਹੈ, ਸਪੈਸ਼ਲ ਉਹ ਬੰਦੇ ਇੱਥੋਂ ਕਰਾਉਣ ਜਾਂਦੇ ਨੇ ਇਲਾਜ ਕਰਾਉਣ ਵਾਸਤੇ ਦੰਦਾਂ ਦਾ, ਇੱਥੇ ਆਉਂਦੇ ਨੇ। ਹੁਣ ਅੰਦਾਜ਼ਾ ਲਾਓ, ਜਿਹੜਾ ਬੰਦਾ ਕਹਿੰਦਾ ਰੱਬ ਨੇ ਮੈਨੂੰ ਕੀ ਦਿੱਤਾ, ਇੱਕ ਦੋ ਦੰਦ ਲਵਾਉਣੇ ਹੋਣ ਤੇ ਡਾਕਟਰ ਉਹਦੇ ਪੈਸੇ ਲੈਂਦਾ, ਤੇ ਜਿਹੜੇ ਰੱਬ ਨੇ ਇੰਨੇ ਦੰਦ ਦਿੱਤੇ, ਕਦੀ ਉਹਦੇ ਪੈਸੇ ਦਿੱਤੇ ਆਪਾਂ? ਫਿਰ ਇਹ ਪੈਸੇ ਦੇ ਕੇ ਵੀ ਇਹ ਦੰਦ ਉਹ ਦੰਦਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਪਤਾ ਨਹੀਂ ਕਦੋਂ ਹਿੱਲਣ ਲੱਗ ਪੈਣੇ ਤੇ ਕਦੋਂ ਬਰੱਸ਼ ਕਰਦਿਆਂ ਕਰਦਿਆਂ ਇਹ ਡਿੱਗ ਵੀ ਪੈਣੇ ਆ। ਫਿਰ ਪਤਾ ਨਹੀਂ ਜਿੰਨੀ ਮਰਜ਼ੀ ਸਖਤ ਚੀਜ਼ ਚੱਬੋ ਤੇ ਅੰਦਰੋਂ ਡਰ ਹੋਣਾ ਕਿਤੇ ਇੱਕ ਬੰਨਿਓ ਟੁੱਟ ਨਾ ਜਾਵੇ, ਭੁਰ ਨਾ ਜਾਏ। ਤੇ ਮਾਲਕ ਨੇ ਜਿਹੜੇ ਦੰਦ ਦਿੱਤੇ ਆ, ਉਹਦਾ ਕਿੰਨਾ ਕੁ ਧੰਨਵਾਦ ਕਰੋਗੇ ਤੁਸੀਂ, ਕਿੰਨਾ ਕੁ ਸ਼ੁਕਰਾਨਾ ਕਰੋਗੇ? ਆਹ ਲੱਤਾਂ ਬਾਹਾਂ ਵਾ, ਗੋਡਿਆਂ ਦੀਆਂ, ਮੋਢਿਆਂ ਦੇ ਜੋੜ ਅਰਕ ਤੁਸੀਂ ਕਿੱਦਾਂ ਕਿੱਦਾਂ ਮੋੜਦੇ ਜੇ। ਰੱਬ ਨਾ ਕਰੇ ਜੇ ਕਿਤੇ ਲੱਤ ਬਾਂਹ ਕਿਤੇ ਕੋਈ ਐਕਸੀਡੈਂਟ 'ਚ ਪ੍ਰੋਬਲਮ ਆ ਜਾਏ, ਵੈਦ ਡਾਕਟਰ ਜੋੜ ਤਾਂ ਪਾ ਦਿੰਦੇ ਆ, ਪੈਰ ਲੱਗਣ ਲੱਗ ਪੈਂਦਾ ਜ਼ਮੀਨ ਤੇ, ਪਰ ਪਤਾ ਲੱਗਦਾ ਨਾ ਵੀ ਇੱਥੇ ਕਦੀ ਇੱਥੋਂ ਨੁਕਸਾਨ ਹੋਇਆ ਸੀ। ਫਿਰ ਬੰਦਾ ਦੱਸਦਾ ਲੋਕਾਂ ਨੂੰ, ਕਹਿੰਦਾ ਡਾਕਟਰ ਨੇ ਜੋੜ ਤੇ ਪਾਤਾ ਪਰ ਉਹ ਗੱਲ ਨਹੀਂ ਬਣੀ। ਉਹ ਗੱਲ ਬਣਨੀ ਵੀ ਨਹੀਂ ਕਿ ਉਸ ਕਾਰੀਗਰ, ਉਸ ਮਿਸਤਰੀ ਵਰਗੇ ਮਿਸਤਰੀ ਥੋੜ੍ਹਾ, ਉਸ ਕਾਰੀਗਰ ਵਰਗਾ ਥੋੜ੍ਹਾ ਇਹ ਕਾਰੀਗਰ ਹੈਗਾ। ਉਹ ਤਾਂ ਇੱਕ ਵਿਦਵਾਨ ਨੇ ਆਖਿਆ ਸੀ, ਵਾਰੀ ਬਲਿਹਾਰੀ ਜਾਵਾਂ ਨਿੱਤ ਉਹਦੀ ਸ਼ਾਨ ਤੋਂ, ਉਸੇ ਦੀਆਂ ਕੁਦਰਤਾਂ ਬਣਾਇਆ ਤੁੱਛ ਬੰਦਾ ਏ। ਕਹਿੰਦਾ ਉਹਦੀਆਂ ਕੁਦਰਤਾਂ ਤੁੱਛ ਜਿਹਾ ਬੰਦਾ ਕਿੱਦਾਂ ਬਣਾਇਆ ਵੇਖੋ। ਅੱਡੋ ਅੱਡ ਹੱਡੀਆਂ ਦੇ ਜੋੜ ਜੋੜੇ ਜੁਗਤ ਨਾਲ, ਹੱਡੀਆਂ ਵੱਖਰੀਆਂ ਵੱਖਰੀਆਂ ਪਈਆਂ ਸੀ, ਸਾਰੀਆਂ ਹੱਡੀਆਂ ਨੂੰ ਤਰੀਕੇ ਨਾਲ ਕਿੱਦਾਂ ਪਰਮੇਸ਼ਰ ਨੇ ਜੋੜਿਆ। ਗੰਢੇਂਦਿਆਂ 6 ਮਾਹ, ਭਗਤ ਫਰੀਦ ਜੀ, ਗੰਢੇਂਦਿਆਂ 6 ਮਾਹ, ਤੁੜਿੰਦਿਆਂ ਇੱਕ ਖਿੰਨੋ। ਜਿਹਨੂੰ ਗੰਢਣ ਲੱਗਿਆਂ 8-9 ਮਹੀਨੇ ਲੱਗੇ ਆ ਨਾ, ਇਹਨੂੰ ਤੋੜਨ ਲੱਗਿਆਂ 8-9 ਸਕਿੰਟ ਵੀ ਜ਼ਿਆਦੇ ਆ, ਕਿਉਂਕਿ ਹਮ ਆਦਮੀ ਹਾਂ, ਇੱਕਦਮ ਹੀ ਦਮ ਆ ਗਿਆ, ਐਦਾਂ ਛਾਤੀ ਤੇ ਹੱਥ ਮਾਰਦਾ ਕਈ ਬੰਦਾ, ਆਹ ਕਰ ਦੂੰ, ਉਹ ਹੱਥ ਇੱਥੋਂ ਤਾਂਹ ਨਹੀਂ ਆਉਣ ਦਿੰਦਾ। ਤੇ ਆਹ ਪਿਆ ਜੀ। ਕਈ ਵਾਰੀ ਬੰਦਾ ਨਹੀਂ ਕਹਿੰਦਾ ਇੱਧਰ ਦੀ ਮੈਂ ਪਾਣੀ ਨਹੀਂ ਲੰਘਣ ਦੇਣਾ, ਮੇਰੇ ਜਿਉਂਦਿਆਂ ਨਹੀਂ ਲੰਘੂਗਾ। ਉਹ ਕੁਦਰਤ ਹੱਸਦੀ ਹੈ, ਕਹਿੰਦੇ ਤੂੰ ਮਾੜਾ ਜਿਹਾ ਪਰਾਂ ਹੋ ਇੱਥੋਂ ਦੀ, ਅਗਲਿਆਂ ਪਾਣੀ ਛੱਡ ਕੰਪੈਨ ਲੰਘਾਉਣੀ ਆ, ਤੂੰ ਪਾਣੀ ਦੀਆਂ ਗੱਲਾਂ ਕਰਦਾ। ਅਗਲੇ ਇੱਧਰ ਦੀ ਰਾਹ ਪਾ ਕੇ ਕੰਪੈਨ ਲੰਘਾਉਣਗੇ ਅਗਲੇ, ਉਹ ਵੀ ਪੂਰੀ ਜਿੱਦਾਂ ਕਣਕ ਵੱਢੀ ਦੀ ਆ। ਐਵੇਂ ਨਾ ਛਾਤੀ ਤੇ ਹੱਥ ਮਾਰੇ। ਫਿਰ ਬਹੁਤ ਆਏ ਆ, ਅਕਬਰ ਆਇਆ, ਬਾਬਰ ਆਇਆ, ਸ਼ੇਰ ਸ਼ਾਹ ਸੂਰੀ ਆਇਆ, ਹਮਾਯੂੰ ਆਇਆ, ਫਰੁਖਸ਼ੀਅਰ ਆਇਆ। ਔਰੰਗਜ਼ੇਬ ਨੂੰ ਇੰਜ ਲੱਗਦਾ ਸੀ ਜਦੋਂ ਉਹਨੇ ਆਪਣੇ ਪਿਤਾ ਸ਼ਾਹਜਹਾਨ ਨੂੰ ਜੇਲ੍ਹ 'ਚ ਬੰਦ ਕੀਤਾ ਨਾ, ਤੇ ਆਪਣੇ ਪਿਤਾ ਵਾਸਤੇ ਨਾ ਗਲਾਸ ਪਾਣੀ ਦਾ ਘੱਲਦਾ ਸੀ ਇੱਕ ਪੌਣਾ, ਤੇ ਸ਼ਾਹਜਹਾਨ ਪਾਣੀ ਪੀ ਕੇ, ਕਿਉਂਕਿ ਸਜ਼ਾ ਦਿੰਦਾ ਸੀ ਆਪਣੇ ਪਿਤਾ ਨੂੰ ਵੀ, ਕਿਉਂਕਿ ਤਖਤ ਜੋ ਚਾਹੀਦਾ ਸੀ ਉਹਨੂੰ, ਉਹ ਆਪਣੇ ਪਿਤਾ ਨੂੰ ਪੌਣਾ ਗਲਾਸ ਪਾਣੀ ਦਾ ਡੇਲੀ ਦਿੰਦਾ ਸੀ। ਆਪਣੇ ਉਹਨੇ ਸਿਪਾਹੀਆਂ ਦੀ ਡਿਊਟੀ ਲਾਈ ਸੀ ਵੀ ਪੌਣੇ ਗਲਾਸ ਪਾਣੀ ਤੋਂ ਵੱਧ ਨਹੀਂ ਦੇਣਾ। ਉਹਨੇ ਆਪਣੇ ਸਿਪਾਹੀਆਂ ਨੂੰ ਇਹ ਆਗਿਆ ਦਿੱਤੀ ਹੋਈ ਸੀ। ਜਦੋਂ ਸ਼ਾਹਜਹਾਨ ਪਾਣੀ ਥੋੜ੍ਹਾ ਵੱਧ ਮੰਗਦਾ ਸੀ ਵੀ ਥੋੜ੍ਹਾ ਜਿਹਾ ਪਾਣੀ ਵਧਾ ਦਿਓ ਮੇਰੇ ਲਈ, ਵੀ ਪੌਣੇ ਗਲਾਸ ਨਾਲ ਪੂਰਾ ਦਿਨ ਨਹੀਂ ਲੰਘਦਾ ਮੇਰਾ। ਉਹਨੇ ਆਪਣੇ ਸਿਪਾਹੀਆਂ ਨੂੰ ਆਖਿਆ ਵੀ ਇਹਨੂੰ ਪੌਣੇ ਗਲਾਸ ਤੋਂ ਵੱਧ ਪਾਣੀ ਨਹੀਂ ਦੇਣਾ। ਸ਼ਾਹਜਹਾਨ ਜਿਹੜਾ ਪਾਣੀ ਲੈ ਕੇ ਆਉਂਦਾ ਸੀ ਉਹਨੂੰ ਕਹਿੰਦਾ ਵੀ ਮੇਰੇ ਪੁੱਤ ਨੂੰ ਨਾ ਮੇਰਾ ਸੁਨੇਹਾ ਦਿਓ ਇੱਕ, ਵੀ ਮੇਰਾ ਥੋੜ੍ਹਾ ਜਿਹਾ ਪਾਣੀ ਵਧਾ ਦੇ, ਵੀ ਪੌਣੇ ਗਲਾਸ ਨਾਲ ਮੇਰੀ ਪਿਆਸ ਨਹੀਂ ਬੁਝਦੀ। ਸ਼ਾਹਜਹਾਨ ਕਦੀ ਇਸ ਭਾਰਤ ਦੇਸ਼ ਵਿੱਚ ਬਾਦਸ਼ਾਹ ਰਿਹਾ, ਅੱਗੇ ਔਰੰਗਜ਼ੇਬ ਫਿਰ ਉਸੇ ਤਖਤ ਦਾ ਬਾਦਸ਼ਾਹ ਸੀ। ਉਹਨੇ ਆਪਣੇ ਪਿਓ ਨੂੰ ਜੇਲ੍ਹ 'ਚ ਬੰਦ ਕਰਤਾ ਤਖਤ ਪ੍ਰਾਪਤ ਕਰਨ ਲਈ। ਉਹ ਕਹਿੰਦਾ ਠੀਕ ਹੈ। ਉਹ ਆਂਹਦਾ ਜੀ ਅਸੀਂ ਮੂੰਹ ਨਾਲ ਕਵਾਂਗੇ ਗੱਲ ਨਹੀਂ ਬਣਨੀ, ਤੁਸੀਂ ਖੱਤ ਲਿਖ ਦਿਓ। ਉਹ ਕਹਿੰਦਾ ਮੈਨੂੰ ਪੇਪਰ ਤੇ ਸ਼ਾਹੀ ਲਿਆ ਦਿਓ।